ਅਤੇ ਹੁਣ ਖਬਰਾਂ ਵਿਸਥਾਰ ਨਾਲ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਥਾਣਾ ਛੇਹਰਟਾ ਦੇ ਅਧਿਕਾਰ ਖੇਤਰ ਵਿੱਚ ਸ਼ੇਰ ਸ਼ਾਹ ਸੂਰੀ ਰੋਡ ਤੇ ਸਥਿਤ ਠਾਕੁਰ ਦੁਆਰਾ ਮੰਦਿਰ ਤੇ ਹਾਲ ਹੀ ਵਿੱਚ ਹੋਏ ਵਿਸਫੋਟਕ ਹਮਲੇ ਵਿੱਚ ਸ਼ਾਮਿਲ ਇੱਕ ਦੋਸ਼ੀ ਨੂੰ ਸਫਲਤਾਪੂਰਵਕ ਨਕਾਰ ਕੀਤਾ। ਮੌਕੇ ਦਾ ਜਾਇਜ਼ਾ ਲੈਣ ਪੁੱਜੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਖੂਫੀਆ ਜਾਣਕਾਰੀ ਤੋਂ ਪਤਾ ਲੱਗਿਆ ਹੈ ਕਿ ਦੋਸ਼ੀ ਰਾਜਾ ਸਾਂਸੀ ਖੇਤਰ ਵਿੱਚ ਘੁੰਮ ਰਹੇ ਸਨ। ਕਾਰਵਾਈ ਦੌਰਾਨ ਪੁਲਿਸ ਨੇ ਥਾਣਾ ਏਅਰਪੋਰਟ ਦੇ ਅਧਿਕਾਰ ਖੇਤਰ ਵਿੱਚ ਮੋਟਰਸਾਈਕਲ ਸਵਾਰ ਦੋ ਸ਼ੱਕੀ ਵਿਅਕਤੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਦੋਸ਼ੀ ਮੋਟਰਸਾਈਕਲ ਛੱਡ ਕੇ ਕਣਕ ਦੇ ਖੇਤਾਂ ਵੱਲ ਭੱਜ ਗਏ, ਜਿੱਥੇ ਉਹਨਾਂ ਨੇ ਪੁਲਿਸ ਪਾਰਟੀ ਤੇ ਗੋਲੀਆਂ ਚਲਾਈਆਂ। ਇੱਕ ਗੋਲੀ ਇੰਸਪੈਕਟਰ ਅਮੋਲਕ ਸਿੰਘ ਦੀ ਪੱਗ ਤੇ ਲੱਗੀ, ਦੂਜੀ ਹੈੱਡ ਕਾਂਸਟੇਬਲ ਗੁਰਪ੍ਰੀਤ ਸਿੰਘ ਦੀ ਖੱਬੀ ਬਾਂਹ ਤੇ ਲੱਗੀ ਅਤੇ ਇੱਕ ਪੁਲਿਸ ਗੱਡੀ ਤੇ ਵੀ ਲੱਗੀ। ਸਵੈ ਰੱਖਿਆ ਵਿੱਚ ਕਾਰਵਾਈ ਕਰਦੇ ਹੋਏ ਇੰਸਪੈਕਟਰ ਵਿਨੋਦ ਸ਼ਰਮਾ ਨੇ ਜਵਾਬੀ ਗੋਲੀਬਾਰੀ ਕੀਤੀ, ਜਿਸ ਨਾਲ ਦੋਸ਼ੀ ਗੁਰਸਿੱਧਕ ਸਿੰਘ ਜ਼ਖਮੀ ਹੋ ਗਿਆ, ਜਦੋਂ ਕਿ ਵਿਸ਼ਾਲ ਉਰਫ ਚੂਈ ਪੁਲਿਸ ਤੇ ਗੋਲੀਬਾਰੀ ਜਾਰੀ ਰੱਖਦੇ ਹੋਏ ਮੌਕੇ ਤੋਂ ਭੱਜਣ ਵਿੱਚ ਕਾਮਯਾਬ ਹੋਇਆ। ਫਰਾਰ ਦੋਸ਼ੀ ਵਿਸ਼ਾਲ ਉਰਫ ਚੂਈ ਨੂੰ ਫੜਨ ਲਈ ਯਤਨ ਜਾਰੀ ਹਨ ਅਤੇ ਹਮਲੇ ਨਾਲ ਜੁੜੇ ਕਿਸੇ ਵੀ ਵੱਡੇ ਨੈਟਵਰਕ ਦਾ ਪਰਦਾਫਾਸ਼ ਕਰਨ ਲਈ ਹੋਰ ਜਾਂਚ ਕੀਤੀ ਜਾ ਰਹੀ ਹੈ।
ਇੱਕ ਧਮਾਕਾ ਹੋਇਆ ਸੀ। ਉਸ ਦਿਨ ਵੀ ਇਨਸੀਡੈਂਟ ਤੇ ਜਾ ਕੇ ਮੈਂ ਇਹ ਗੱਲ ਕਹੀ ਸੀ ਕਿ ਕ੍ਰਾਸ ਬਾਰਡਰ ਜਿਹੜੀ ਆਈਐਸਆਈ ਉਹ ਡਿਸਟਰਬ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦੀ ਰਹਿੰਦੀ ਹੈ, ਪਰ ਉਹਨਾਂ ਦੇ ਮਨਸੂਬਿਆਂ 'ਚ ਕਦੇ ਕਾਮਯਾਬ ਨਹੀਂ ਹੋਣ ਦਿੰਦੀ ਉਹਨਾਂ ਨੂੰ ਪੰਜਾਬ ਪੁਲਿਸ। ਔਰ ਅ, ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਪਹਿਲਾਂ ਵੀ ਸਾਰੇ ਕੇਸ ਬੜੇ ਵੈਲ ਇਨ ਟਾਈਮ ਔਰ ਬੜੇ ਅ, ਛੋਟੇ ਟਾਈਮ ਦੇ ਵਿੱਚ ਸੋਲਵ ਕੀਤੇ ਗਏ ਸੀ।
ਭਾਈ ਆਈਡੀ ਕਰਿਓ। Fastway ਆਉਂਦੀ ਵਾ।
ਇਸ ਕੇਸ ਦੇ ਵਿੱਚ ਵੀ ਬਹੁਤ ਅੱਛਾ ਪ੍ਰੋਫੈਸ਼ਨਲ ਵੇ ਨਾਲ ਸਾਡੀ ਟੀਮ ਜਿਹੜੀਆਂ ਸਪੈਸ਼ਲ ਲਾਈਆਂ ਸੀ, ਅਣਥੱਕ ਮਿਹਨਤ ਕੀਤੀ ਔਰ ਸਵਾ ਕੁ ਦਿਨ, ਡੇਢ ਦਿਨ ਦੇ ਵਿੱਚ ਇਹ ਸਾਰਾ ਮਾਮਲਾ ਟਰੇਸ ਹੋਇਆ। ਜਦੋਂ ਅਸੀਂ ਦੋ ਮੁਲਜ਼ਮ ਆਇਡੈਂਟੀਫਾਈ ਕਰ ਲਏ ਤਾਂ ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼, ਪੁਲਿਸ ਪਾਰਟੀਜ਼ ਇਸ ਜਗ੍ਹਾ ਦੇ ਉੱਤੇ ਮੌਜੂਦ ਸੀ। ਜਿਵੇਂ ਉਹ ਮੋਟਰਸਾਈਕਲ ਤੇ ਆਏ ਤਾਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਿਆ, ਜਿਹਦੇ ਚੈਲੰਜ ਕਰਨ ਦੇ ਉੱਤੇ ਮੁਲਜ਼ਮਾਂ ਵੱਲੋਂ ਫਾਇਰ ਕੀਤਾ ਗਿਆ ਪੁਲਿਸ ਪਾਰਟੀ ਤੇ। ਪੰਜ ਰਾਊਂਡਸ ਫਾਇਰ ਕੀਤੇ ਗਏ। ਪੁਆਇੰਟ ਤਿੰਨ ਜ਼ੀਰੋ ਬੋਰ ਪਿਸਟਲ ਜਿਹੜਾ ਬਰਾਮਦ ਹੋਇਆ ਅਕਿਊਜ਼ ਤੋਂ, ਉਹਦੇ ਰਾਹੀਂ, ਤੇ ਤਿੰਨ ਉਹਦੇ ਚੋਂ ਬੁਲੇਟਸ ਨੇ ਜਿਹੜੀਆਂ ਇੱਕ ਤਾਂ ਹੈੱਡ ਕਾਂਸਟੇਬਲ ਗੁਰ ਅ, ਗੁਰਪ੍ਰੀਤ ਸਿੰਘ ਦੀ ਲੈਫਟ ਆਰਮ ਤੇ ਲੱਗੀ, ਦੂਸਰੀ ਇੰਸਪੈਕਟਰ ਮੋਲਕ ਸਿੰਘ ਦੇ ਟਰਬਨ 'ਚ, ਤੀਸਰੀ ਜਿਹੜੀ ਹੈ ਪੁਲਿਸ ਦੀ ਸਾਡੀ ਵਹੀਕਲ 'ਚ ਲੱਗੀ। ਆਪਣੀ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਅ, ਪਾਰਟੀ ਨੇ ਵੀ ਵਾਪਸ ਫਾਇਰ ਕੀਤਾ, ਇੰਸਪੈਕਟਰ ਵਿਨੋਦ ਕੁਮਾਰ ਨੇ ਵੀ ਔਰ ਇੰਸਪੈਕਟਰ ਮੋਲਕ ਨੇ ਵੀ। ਉਹਦੇ 'ਚ ਜਿਹੜਾ ਅਕਿਊਜ਼ਡ ਹੈ ਇੱਕ ਗੁਰਸਿੱਧਕ ਏਲੀਅਸ ਸਿੱਧ ਅ, ਸਿੱਦਕੀ, ਉਹਦੇ ਉਹ ਵੀ ਇੰਜਰਡ ਹੋਇਆ ਤੇ ਸਾਡੇ ਦੋਨੋਂ ਇੰਜਰਡ ਨੂੰ, ਹੈੱਡ ਕਾਂਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਮੁਲਜ਼ਮ ਹੈ, ਇਹਨਾਂ ਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ, ਜਿੱਥੇ ਇਹ ਸਿੱਦਕੀ ਦੀ ਜਿਹੜੀ ਹੈ ਉਹਨੂੰ ਅ, ਮੌਤ ਹੋ ਗਈ। ਔਰ ਉਸ ਦੇ ਵਿੱਚ ਹੀ ਸਾਰੀ ਜਿਹੜੀ ਰਸਤੇ 'ਚ ਸਾਡੀ ਪੁਲਿਸ ਪਾਰਟੀ ਨੂੰ ਉਹਨੇ ਆਪਣੀ ਆਇਡੈਂਟੀਫਿਕੇਸ਼ਨ ਵੀ ਦੱਸੀ, ਨਾਲ ਦੇ ਮੁਲਜ਼ਮ ਦਾ ਵੀ ਪਤਾ ਲੱਗਿਆ। ਉਹ ਦੂਸਰਾ ਬੰ- ਅ, ਮੁਲਜ਼ਮ ਜਿਹੜਾ ਹੈਗਾ ਉਹ ਵਿਸ਼ਾਲ ਹੈ ਏਲੀਅਸ ਚੂਈ ਰਾਜਾ ਸੰਸੀ ਦਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰਨ ਵਾਸਤੇ ਸਪੈਸ਼ਲ ਟੀਮਾਂ ਲਾਈਆਂ ਗਈਆਂ।
ਤੋ ਮੈਂ ਸਮਝਦਾ ਕਿ ਇਹ ਇੱਕ ਬੜਾ ਕਲੀਅਰ ਮੈਸੇਜ ਹੈ ਜਿਹੜੇ ਬਦਅਮਨੀ ਫੈਲਾਉਣ ਵਾਲੇ ਕ੍ਰਾਸ ਬਾਰਡਰ ਐਲੀਮੈਂਟਸ ਬੈਠੇ ਹੈ ਔਰ ਜਿਹੜੇ ਛੋਟੇ ਲਾਲਚਾਂ 'ਚ ਫੋਰਨ ਬੇਸਡ ਹੈਂਡਲਰਸ ਨੇ, ਉਹ ਇੱਥੋਂ ਦੇ ਭੋਲੇ ਭਾਲੇ ਲੋਕਾਂ ਨੂੰ, ਯੂਥ ਨੂੰ ਵਰਗਲਾ ਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਾਨੂੰਨ ਦੇ ਦਾ ਸਾਹਮਣਾ ਕਰਨਾ ਪਿਆ। ਦੇਖੋ, ਜਿਹੜੇ ਦੋਨੋਂ ਮੁਲਜ਼ਮ ਨੇ, ਇਹਨਾਂ ਦੇ ਦੋ ਦੋ ਮੁਕੱਦਮੇ ਦਰਜ ਨੇ। ਸਿੱਦਕੀ ਦੇ ਖਿਲਾਫ ਦੋ ਮੁਕੱਦਮੇ ਹੈ ਸਨੈਚਿੰਗ ਤੇ ਆਰਮਜ਼ ਐਕਟ ਦੇ, ਤੇ ਜਿਹੜਾ ਅ, ਵਿਸ਼ਾਲ ਹੈ ਉਹਦੇ ਖਿਲਾਫ ਵੀ ਦੋ ਮੁਕੱਦਮੇ, ਇੱਕ ਤਿੰਨ ਸੌ ਚਾਰ ਦਾ ਸੀਨੀਅਸ ਕ੍ਰਾਈਮ ਹੈ, culpable homicide amounting to murder, ਦੂਜਾ ਅਟੈਂਪਟ ਟੂ ਮਰਡਰ ਤੇ ਪੱਚੀ ਆਰਮਜ਼ ਐਕਟ ਦਾ ਵੀ ਨਾਲ ਹੈ।